ਸਤਿਗੁਰੂ ਜੀ ਸਾਰਿਆਂ ਨੂੰ ਸੋਹਣੇ ਮਹਿਲ ਬਖਸ਼ਿਸ਼ ਕਰਨ ਔਰ ਉਹਨਾਂ ਸੋਹਣਿਆਂ ਮਹਿਲਾਂ ਦੇ ਵਿੱਚ ਖੁਸ਼ੀਆਂ ਹੋਣ, ਸਕੂਨ ਹੋਵੇ, ਸੁੱਖ ਹੋਵੇ, ਸਬਰ ਹੋਵੇ, ਸੰਤੋਖ ਹੋਵੇ, ਨਿਮਰਤਾ ਹੋਵੇ, ਪਿਆਰ ਹੋਵੇ, ਵਿਸ਼ਵਾਸ ਹੋਵੇ, ਭਰੋਸਾ ਹੋਵੇ, ਯਕੀਨ ਹੋਵੇ, ਏਕਤਾ ਹੋਵੇ। ਇਹੋ ਜਿਹੇ ਘਰ ਸਦਾ ਹੀ ਬਹਾਰਾਂ ਵੰਡਦੇ ਨੇ ਤੇ ਇਹੋ ਜਿਹੇ ਇਹੋ ਜਿਹੇ ਘਰਾਂ ਦੇ ਵਿੱਚ ਲੋਕ ਖੁਸ਼ੀ ਦੇ ਨਾਲ ਰਹਿੰਦੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਿਆਰ, ਵਿਸ਼ਵਾਸ, ਭਰੋਸਾ, ਬੱਚੇ ਲਾਇਕ ਹੋਣ, ਬੱਚੇ ਸਮਝਦਾਰ ਹੋਣ, ਬੱਚੇ ਬਜ਼ੁਰਗਾਂ ਦਾ ਸਤਿਕਾਰ ਕਰਨ, ਮਾਪਿਆਂ ਦਾ ਸਤਿਕਾਰ ਕਰਨ, ਆਪਣੇ ਬਜ਼ੁਰਗਾਂ ਦੀ ਸਾਂਭੀ ਹੋਈ ਪੂੰਜੀ ਜਿਹੜੀ ਉਸ ਨੂੰ ਸਾਂਭ ਕੇ ਰੱਖਣ, ਉਹਨਾਂ ਘਰਾਂ ਦੇ ਵਿੱਚ ਖੁਸ਼ੀਆਂ ਰਹਿੰਦੀਆਂ ਨੇ। ਤੇ ਸਤਿਗੁਰੂ ਜੀ ਕਹਿੰਦੀ ਸਿ ਕਹਿੰਦੇ ਨੇ, ਸਿੱਖਾ ਮਨ ਵਿੱਚ ਵਿਸ਼ਵਾਸ ਬਣਾ ਕੇ ਰੱਖੀ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਜੇ ਤੂੰ ਸੁੱਖ ਪ੍ਰਾਪਤ ਕਰਨੇ, ਇੱਕ ਮੰਤਰ ਦਿੱਤਾ ਏ ਤੈਨੂੰ ਸਤਿਗੁਰਾਂ ਨੇ ਕਿ ਇੱਕ ਮੰਤਰ ਨੂੰ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖੀ, ਤੈਨੂੰ ਘਰ ਵੀ ਮਿਲੂਗਾ ਸੁੱਖ ਤੇ ਬਾਹਰ ਵੀ ਸੁੱਖ ਮਿਲੂਗਾ। ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਇਹ ਮੰਤਰ ਤੈਨੂੰ ਕਿਹੜਾ ਦਿੱਤਾ ਹੈ? ਰਾਖਾ ਏਕ ਹਮਾਰਾ ਸੁਆਮੀ। ਜਦੋਂ ਤੈਨੂੰ ਕੋਈ ਮੁਸ਼ਕਲ ਬਣ ਆਵੇ, ਇਸ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਅਰਦਾਸ ਕਰੀ, ਕਿਉਂਕਿ ਜਾ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭਜੇ ਆਸਰਾ ਚੁਕੇ ਸਭ ਅਸਰਾਓ, ਚਿਤ ਆਵੇ ਉਸ ਪਾਰ ਬ੍ਰਹਮ ਤਾਂ ਲੱਗੇ ਨਾ ਤੱਤੀ ਵਾਓ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਗੜ ਨ ਕੋ ਲਾਗੇ ਜਾ ਕੀ ਪ੍ਰਭ ਆਗੇ ਅਰਦਾਸ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਅਰਦਾਸ ਕਰਿਆ ਕਰੋ ਸਤਿਗੁਰਾਂ ਦੇ ਅੱਗੇ, ਇਸ ਮੰਤਰ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਿਓ।
ਮੇਰਾ।
ਅਕਾਲ ਪੁਰਖ ਤੋਂ ਬਿਨਾਂ ਸਾਡਾ ਹੋਰ ਕੋਈ ਸਹਾਈ ਨਹੀਂ ਹੋ ਸਕਦਾ। ਉਸ ਕਰਤੇ ਨੂੰ ਯਾਦ ਰੱਖਿਆ ਕਰੋ, ਉਸ ਕਰਤੇ ਨੂੰ ਯਾਦ ਰੱਖ ਕੇ ਆਪਣੀ ਜ਼ਿੰਦਗੀ ਨੂੰ ਤੁਸੀਂ ਸੁਹੇਲਾ ਬਣਾ ਸਕਦੇ ਹੋ। ਆਪ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।